ਪਰਿਵਾਰ ਕੰਮਾਂ ਧੰਦਿਆਂ ਦੇ ਵਿੱਚ ਲੱਗਿਆ ਹੋਇਆ ਸੀ ਕਿ ਖੇਡਦੀ ਖੇਡਦੀ ਇੱਕ ਚੌਦਾਂ ਮਹੀਨੇ ਦੀ ਮਾਸੂਮ ਬੱਚੀ ਬਾਥਰੂਮ ਦੇ ਵਿੱਚ ਭਰੇ ਹੋਏ ਪਾਣੀ ਦੇ ਟੱਬ ਦੇ ਵਿੱਚ ਡੁੱਬ ਗਈ ਤੇ ਉਸ ਦਾ ਡੁੱਬੀ ਹੋਈ ਦਾ ਵੀ ਕਿਸੇ ਨੂੰ ਤਕਰੀਬਨ ਦਸ ਮਿੰਟ ਤੱਕ ਕੋਈ ਪਤਾ ਨਹੀਂ ਲੱਗਿਆ ਤੇ ਜਦੋਂ ਪਤਾ ਲੱਗਾ ਤਾਂ ਘਰ ਵਾਲਿਆਂ ਨੇ ਉਸ ਨੂੰ ਕੱਪੜੇ ਵਿੱਚ ਲਪੇਟ ਕੇ ਡਾਕਟਰ ਕੋਲ ਲਿਆਂਦਾ, ਜਿੱਥੇ ਕਿ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਘਟਨਾ ਬਰਨਾਲਾ ਦੇ ਕਸਬੇ ਤਪਾ ਮੰਡੀ ਦੀ ਹੈ, ਜਿੱਥੇ ਕਿ ਇਹ ਦਰਦਨਾਕ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮ੍ਰਿਤਕ ਦੇ ਦਾਦਾ ਨੇ ਦੱਸਿਆ ਹੈ ਕਿ ਬਾਥਰੂਮ ਦੇ ਵਿੱਚ ਜਦੋਂ ਉਸ ਦੀ ਵੱਡੀ ਭੈਣ ਗਈ ਤਾਂ ਉਸਨੇ ਵੇਖਿਆ ਕਿ ਉਹ ਟੱਬ ਦੇ ਵਿੱਚ ਡੁੱਬੀ ਹੋਈ ਸੀ ਤੇ ਇਸ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਇਸ ਬਾਰੇ ਦੱਸਿਆ ਤੇ ਬੇਟੀ ਦੀ ਹਾਲਤ ਦੇਖ ਕੇ ਮਾਂ ਦੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਗਈ ਤੇ ਤੁਰੰਤ ਹੀ ਉਸ ਨੂੰ ਹਸਪਤਾਲ ਲਿਜਾਇਆ ਗਿਆ, ਲੇਕਿਨ ਡਾਕਟਰਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਇਸ ਦੇ ਵਿੱਚ ਹੁਣ ਕੁਝ ਨਹੀਂ ਹੈ।
ਇਹ ਬੱਚੀ ਮੇਰੀ ਪੋਤੀ ਤੀ ਜੀ, ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਅਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿ ਤਾ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਅਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ ਇੱਕ ਸਾਲ ਦੋ ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਤੀ ਗੀ ਜੀ, ਸਬਜ਼ੀ ਚੀਰੀ ਜਾਂਦੀ ਤੀ, ਅਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਅਤੇ ਉਹ ਆਪ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ ਅਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਕਿੰਨਾ ਸਮਾਂ ਯਾਨੀ ਕਿ ਟੱਬ ਦੇ ਵਿੱਚ ਰਹੀ ਬੱਚੀ?
ਪੰਜ ਦਸ ਮਿੰਟ ਰਹੀ ਹੈ ਜੀ ਬਸ।
ਹੋਸਪਿਟਲ 'ਚ ਲੈ ਕੇ ਗਏ, ਕਿਹੋ ਜਿਹੇ ਹਾਲਾਤ ਸੀਗੇ ਬੱਚੀ ਦੇ ਜੀ?
ਬਾਹਰ ਕੱਢ ਕੇ ਜੀ, ਲਪੇਟ ਕੇ ਕੱਪੜੇ 'ਚ ਡਾਕਟਰ ਨਰੇਸ਼ ਦੇ ਲੈ ਕੇ ਗਏ। ਨਰੇਸ਼ ਡਾਕਟਰ ਨੇ ਦੇਖ ਕੇ ਕਹਿ ਤਾ ਵੀ, ਕਹਿੰਦੇ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਬੱਚੇ ਕਿੰਨੇ ਸੀਗੇ ਜੀ? ਕਿ ਹੋਰ ਵੀ ਇਹਦੀ ਕੋਈ ਭੈਣ ਹੈਗੀ ਆ?
ਇਹ ਦੋ ਬੇਟੀਆਂ ਸੀਗੀਆਂ ਜੀ।
ਚਲੋ।
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਪ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ, ਉਸ ਬੱਚੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਉਹਨੂੰ ਆਪਦੇ ਚਰਨਾਂ 'ਚ ਸਥਾਨ ਬਖਸ਼ੇ। ਅਤੇ ਬਾਕੀ ਲੋਕਾਂ ਨੂੰ ਵੀ ਮੈਂ, ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਜਿਨ੍ਹਾਂ ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ ਛੋਟੇ ਬੱਚੇ ਨੇ, ਉਹ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਬਾਲਟੀਆਂ, ਟੱਪ ਭਰ ਕੇ ਨਾ ਰੱਖਣ ਅਤੇ ਨਾ ਹੀ ਕੋਈ ਜਿਵੇਂ ਕੋਈ ਗਰਮ ਚੀਜ਼ ਹੈ, ਕਈ ਵਾਰੀ ਆਪਾਂ ਸਿਆਲਾਂ 'ਚ ਗਰਮ ਪਾਣੀ ਦਾ ਪਤੀਲਾ ਰੱਖ ਲੈਂਦੇ ਹਾਂ ਜਾਂ ਚਾਹ ਦੀ ਪਤੀਲੀ ਅੰਗੀਠੀ ਤੋਂ ਉਤਾਰ ਕੇ ਰੱਖ ਲੈਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ, ਕਿਉਂਕਿ ਬੱਚੇ ਅਣਭੋਲ ਹੁੰਦੇ ਆ, ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਉਹ ਕਦੇ ਉਹਨਾਂ 'ਚ ਹੱਥ ਪਾ ਲੈਂਦੇ ਆ ਜਾਂ ਕੋਈ ਇੱਦਾਂ ਜਿਵੇਂ ਇਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਬੱਚੀ ਟੱਪ ਦੇ ਵਿੱਚ ਗਿਰ ਗਈ, ਉਹਦੀ ਮੌਤ ਹੋ ਗਈ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।